ਛੇ ਜੂਨ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਘੱਲੂਘਾਰਾ ਦਿਵਸ ਦੌਰਾਨ ਰੱਖਿਆ ਗਿਆ ਸਮਾਗਮ ਸ਼ਾਂਤੀਪੂਰਵਕ ਢੰਗ ਨਾਲ ਸੰਪੰਨ ਹੋਇਆ। ਇਸ ਸਮਾਗਮ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸ਼ਹੀਦ ਪਰਿਵਾਰਾਂ ਦਾ ਸਨਮਾਨ ਕੀਤਾ ਗਿਆ। ਉਧਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਸੰਦੇਸ਼ ਨਾ ਦਿੱਤੇ ਜਾਣ ਕਾਰਨ ਕੁਝ ਸਵਾਲ ਵੀ ਉੱਠੇ। ਸਮਾਗਮ ਦੌਰਾਨ ਸਿੱਖ ਜਥੇਬੰਦੀਆਂ ਤੇ ਕਾਰਕੁਨਾਂ ਵੱਲੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ ਗਏ। ਉਹਨਾਂ ਵੱਲੋਂ ਹੱਥਾਂ ਵਿੱਚ ਸ਼ਹੀਦਾਂ ਦੀਆਂ ਤਸਵੀਰਾਂ ਅਤੇ ਅਕਾਲ ਤਖਤ ਦੀ ਢਹਿ ਢੇਰੀ ਇਮਾਰਤ ਦੀਆਂ ਤਸਵੀਰਾਂ ਚੁੱਕੀਆਂ ਹੋਈਆਂ ਸਨ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਮਗਰੋਂ ਗੁਰਬਾਣੀ ਕੀਰਤਨ ਕੀਤਾ ਗਿਆ। ਅਰਦਾਸ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਕੀਤੀ ਗਈ, ਜਦੋਂ ਕਿ ਪਾਵਨ ਹੁਕਮਨਾਮਾ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਸਰਵਣ ਕਰਵਾਇਆ।
ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਰੀਆਂ ਜਥੇਬੰਦੀਆਂ
ਚਾਚਾ
ਰਲ ਮਿਲ ਕੇ ਇਹ
ਥੱਲੇ ਕਰੋ, ਥੱਲੇ ਥੋੜੇ।
ਹੋਈ ਆ ਤੇ ਗੁਰੂ ਮਹਾਰਾਜ ਕੌਮ ਦੇ ਸਿਰ ਤੇ ਮਿਹਰ ਭਰਿਆ ਰੱਖੇ, ਇਦਾਂ ਹੀ ਰਲ ਮਿਲ ਕੇ ਅਗਲੇ ਕਾਰਜ ਵੀ ਜਿਹੜੇ ਆ ਕੌਮ ਰਲ ਮਿਲ ਕੇ ਕਰੇ।
ਰਾਤ ਨੂੰ ਡੇਰਾ ਸਾਹਿਬ ਦੀ ਬਣਦੀ ਆ ਅਰਦਾਸ, ਥੱਲੇ ਕਰ ਲਓ ਜਾਨਾ,
ਇਹ ਚੰਗਾ ਜੀ, ਬਹੁਤ ਵਧੀਆ ਗੱਲ ਹੈ। ਜਿਹੜਾ ਜਿਹੜਾ ਰਲ ਮਿਲ ਕੇ ਜੋ ਇਹ ਸਾਡਾ ਬੜਾ ਬੜਾ ਇੱਕ ਯਾਦਗਾਰੀ ਵੀ ਆ, ਇੱਕ ਦੁਖਦਾਈ ਵੀ ਆ ਇਹ ਜਿਹੜਾ ਘੱਲੂਘਾਰਾ ਵਾ। ਤੇ ਇਸ ਕਰਕੇ ਮੇਰਾ ਖਿਆਲ ਹੈ ਸਾਰੀ ਕੌਮ ਨੂੰ ਬਾਕੀ ਜੋ ਮਤ ਭੇਦ ਉਹ ਬਾਅਦ ਚ ਵਿਚਾਰੇ ਜਾ ਸਕਦੇ ਆ, ਇਹ ਤੇ ਹਮੇਸ਼ਾ ਤੋਂ।
ਜਿੱਥੇ ਪਹੁੰਚੇ ਪਹੁੰਚੇ ਕੀ ਕਹਿਣਾ ਚਾਹੁੰਦੇ?
ਇਹ ਜੀ ਉਹਨਾਂ ਨੂੰ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ ਜੀ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ। ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨ ਚ ਅਰਦਾਸ ਆ ਕਿ ਕੌਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਦਮਦਮੀ ਟਕਸਾਲ ਦੇ ਆਗੂ ਵੱਲੋਂ।
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ੍ਹ ਗਿਆ। ਇਹ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ ਹੋਇਆ।
ਅੱਜ ਖਾਲਿਸਤਾਨ ਦੇ ਨਾਅਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਦੇ ਅਜੇ ਸਾਨੂੰ ਸਾਨੂੰ ਉਹਦੇ ਬਾਰੇ 'ਚ ਕੋਈ ਜਾਣਕਾਰੀ ਨਹੀਂ, ਅਸੀਂ ਉੱਥੇ ਬੈਠੇ
ਹੁਣ ਅੰਮ੍ਰਿਤਪਾਲ ਸਿੰਘ ਜੀ ਦੇ ਕੀ ਰਿਹਾਈ ਦੀ ਕੀ ਉਪਾਅ ਕੀਤੇ ਜਾ ਰਹੇ?
ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਦੋਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ।
ਅੱਜ ਜੋ ਤੁਸੀਂ ਕਿਹਾ ਸੀਗਾ ਕਿ ਅਸੀਂ ਜਥੇਦਾਰ ਸਾਹਿਬ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ, ਅੱਜ ਸੰਦੇਸ਼ ਨਹੀਂ ਦੇਣ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ
ਕੋਈ ਨਹੀਂ ਭਾਜੀ।
ਮੈਂ ਬੇਨਤੀ ਕਰਨੀ ਚਾਹੁੰਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਬਹੁਤ ਅਦਬ ਸਤਿਕਾਰ ਰਹਿਣਾ ਚਾਹੀਦਾ। ਮੇਰਾ ਖਿਆਲ ਹੈ ਇਕਤਾਲੀਵੀਂ ਸ਼ਹੀਦੀ ਵਰ੍ਹੇਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ। ਇਹਦੇ ਲਈ ਜਿੱਥੇ ਮੈਂ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਣਯੋਗ ਸਰਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਬੜੀ ਸਿਆਣਪ ਨਾਲ, ਬੜੀ ਸਹਿਣਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੋਕਿਆ, ਇਸ ਨੂੰ ਟਾਲਿਆ, ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ, ਕਿਉਂਕਿ ਸ਼ਹੀਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ।
ਹੂੰ
ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ। ਇਸ ਲਈ ਸਾਰੇ ਪੰਥ ਦੇ ਵਿੱਚ, ਦੁਨੀਆ ਭਰ ਦੇ ਵਿੱਚ ਅੱਜ ਇੱਕ ਸੰਦੇਸ਼ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਮੁੱਚੇ ਪੰਥ ਨੇ ਬੈਠ ਕੇ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ bhindrawale, ਸ਼ਹੀਦ ਭਾਈ ਅਮਰੀਕ ਸਿੰਘ ਜੀ, ਸ਼ਹੀਦ ਜਨਰਲ ਸੁਬੇਗ ਸਿੰਘ ਜੀ, ਸ਼ਹੀਦ ਬਾਬਾ ਠਾਰਾ ਸਿੰਘ ਜੀ ਦੀ ਯਾਦ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਅਦਬ ਸਤਿਕਾਰ ਦੇ ਨਾਲ ਮਨਾਈ ਹੈ। ਇਸ ਲਈ ਇਹ ਸਾਰਾ ਸਿੱਖ ਪੰਥ ਦੇ ਸਿਰ ਦੇ ਉੱਤੇ ਹੀ ਸਿਹਰਾ ਜਾਂਦਾ।
ਇਹ ਜਥੇਦਾਰ ਜੀ, ਇਹ ਵੀ ਕਿਹਾ ਜਾ ਰਿਹਾ ਕਿ ਜਥੇਦਾਰ ਗੜਗੱਜ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ ਜਾਂ ਕੁਝ ਸਮੇਂ ਤੱਕ ਉਹ ਅਸਤੀਫਾ ਦੇ ਸਕਦੇ ਨੇ, ਇਹ ਚਰਚਾਵਾਂ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਨੇ।
ਬੇਨਤੀ ਹੈ, ਇਹ ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਿਤ ਹੈ, ਉਹੀ ਕੁਝ ਦੱਸ ਸਕਦੇ, ਮੈਨੂੰ ਇਸ ਬਾਰੇ ਕੋਈ ਇਲਮ ਨਹੀਂ ਹੈ।
ਠੀਕ ਹੈ ਜੀ। ਕੋਈ ਮੀਟਿੰਗ ਹੋਈ ਸੀ ਕਿ ਸੁਖਬੀਰ ਬਾਦਲ ਹੋਰਾਂ ਦੇ ਨਾਲ ਤੁਹਾਡੀ ਕਿ ਇਹ ਟਕਰਾਵ ਰੋਕਿਆ ਜਾ ਸਕੇ?
ਨਹੀਂ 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 ਨਹੀਂ, ਦੇਖੋ ਮੇਰੀ ਗੱਲ ਸੁਣੋ, ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦਾ ਵਫਦ ਮੈਨੂੰ ਮਿਲਿਆ, ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ, ਇਹ ਇੱਕ ਅਫਵਾਹ ਉਠਾਈ ਗਈ ਸੀ।
ਧਾਮੀ ਸਾਹਿਬ ਤੁਹਾਨੂੰ ਮਿਲਣ ਵਾਸਤੇ ਆਏ ਸੀਗੇ। ਜੀ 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 ਅੱਜ ਦਾ ਜਿਹੜਾ ਦਿਹਾੜਾ ਹੈ, ਸ਼ਹੀਦਾਂ ਨੂੰ ਨਮਨ ਕੀਤਾ ਹੈ, ਕੁਝ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਪਰਿਵਾਰ ਜਿਹੜੇ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਜਾਣਗੇ?
ਮੈਂ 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 ਇੱਕੋ ਹੀ ਬੇਨਤੀ ਕਰਦਾ ਕਿ ਜੂਨ ਚੁਰਾਸੀ ਦਾ ਜਿਹੜਾ ਸ਼ਹੀਦੀ ਘੱਲੂਘਾਰੇ ਦਾ ਮੁੱਖ ਸਮਾਗਮ ਸਮੁੱਚੇ ਪੰਥ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦਾ, ਫਿਰ ਦੂਸਰੇ ਨੰਬਰ ਤੇ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੁੰਦਾ, ਕਿ ਕਿਉਂਕਿ ਦਮਦਮੀ ਟਕਸਾਲ ਸ਼ਹੀਦਾਂ ਦੀ ਵਾਰਸ ਹੈ, ਇਸ ਸੰਘਰਸ਼ ਦੇ ਸ਼ਹੀਦਾਂ ਦੀ ਵਾਰਸ ਹੈ, ਟਕਸਾਲ ਦੇ ਮੁਖੀ ਇੱਥੇ ਸ਼ਹੀਦ ਹੋਏ ਆ। ਇਸ ਲਈ ਇਹ ਸਮਾਗਮ ਹਮੇਸ਼ਾ ਹੀ ਬਹੁਤ ਅਦਬ ਸਤਿਕਾਰ ਔਰ ਸ਼ਾਂਤੀ ਨਾਲ ਹੋਣੇ ਚਾਹੀਦੇ ਆ। ਆਉਣ ਵਾਲੇ ਸਮੇਂ ਵਿੱਚ ਵੀ ਇਹੀ ਸ਼ਾਂਤੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ।
ਘੱਲੂਘਾਰਾ ਦਿਵਸ ਤੇ ਸ਼ਹੀਦਾਂ ਦੀ ਯਾਦ ਵਿੱਚ ਉਰੇ ਆਏ ਹੈ। ਠੀਕ ਹੈ ਜੀ, ਜਿਵੇਂ ਸ਼ਾਂਤਮਈ ਮਾਹੌਲ ਦੇ ਵਿੱਚ ਨੇਪਰੇ ਚੜ ਗਿਆ, ਜਿਵੇਂ ਉਮੀਦ ਸੀ ਵੀ ਸ਼ਾਇਦ ਕੁਝ ਕੋਈ ਹੱਲਾ ਗੁੱਲਾ ਨਾ ਹੋ ਜਾਵੇ, ਪਰ ਮੈਨੂੰ ਲੱਗਦਾ ਨਹੀਂ ਐਸੀ ਕੋਈ ਗੱਲ ਹੈ। ਮਹਾਰਾਜ ਕਿਰਪਾ ਕਰਨਗੇ ਤੇ ਸ਼ਾਂਤਮਈ ਤਰੀਕੇ ਨਾਲ ਹੋ ਜਾਏਗਾ।
ਹਰ ਵਾਰੀ ਜਥੇਦਾਰ ਸੰਦੇਸ਼ ਪੜ੍ਹਦੇ ਸੀ, ਪਰ ਇਸ ਵਾਰ ਸੰਦੇਸ਼ ਨਹੀਂ ਪੜ੍ਹਿਆ ਗਿਆ ਲੱਗਦਾ।
ਨਹੀਂ ਪੜਿਆ ਗਿਆ, ਉਹ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਬਈ ਜੋ ਸੀਗਾ ਬਈ ਟਕਰਾਅ ਦਾ ਚਾਂਸ ਲੱਗਦੇ ਸੀ, ਪਰ ਮੈਨੂੰ ਲੱਗਦਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਉਹਨਾਂ ਤੇ ਨਹੀਂ ਕਿੰਤੂ ਪਰੰਤੂ ਹੋਣਾ ਚਾਹੀਦਾ।
ਧੁੰਮਾ ਸਾਹਿਬ ਜੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਕਹਿੰਦਾ ਕਿ ਇਹ ਆਪਾਂ ਸੰਦੇਸ਼ ਨਹੀਂ ਪੜ੍ਹਨਾ ਉਹਨਾਂ ਨੂੰ ਕੀ?
ਨਹੀਂ, ਉਹ ਤਾਂ ਵੈਸੇ ਮੈਂ ਕਹਿੰਦਾ ਵੀ ਜੋ ਰੁਤਬਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ, ਉਹ ਬਹੁਤ ਉੱਚਾ ਹੈ ਕੌਮ ਦੀ ਨਿਗਾਹ ਦੇ ਵਿੱਚ ਹਰੇਕ ਸਿੱਖ ਲਈ।
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਨਵੀਂ ਪਾਰਟੀ ਬਣਾਈ ਗਈ ਹੈ, ਕਿਸ ਤਰ੍ਹਾਂ ਉਹ ਗਾਂਹ ਕੀ
ਹਾਂਜੀ, ਬਹੁਤ ਹੈ ਜੀ, ਬਹੁਤ ਵਧੀਆ ਰਿਸਪਾਂਸ ਹੈ, ਬਹੁਤ ਭਰਤੀ ਬਹੁਤ ਹੋ ਰਹੀ ਹੈ ਤੇ ਮਹਾਰਾਜ ਚੜ੍ਹਦੀ ਕਲਾ ਕਰਨਗੇ ਅੱਗੇ ਅੱਗੇ।
ਤੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਕਿਸ ਤਰ੍ਹਾਂ ਵੇਖਦੇ?
ਹਾਂਜੀ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜੀ ਹੁਣ ਜਦੋਂ ਪੰਜਾਬ ਦੇ ਵਿੱਚ ਲਿਆਉਣਗੇ ਫਿਰ ਅਸੀਂ ਬੇਲ ਦਾ, ਹਲੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਲਾਇਆ ਇਹ ਦੁਬਾਰਾ, ਫਿਰ ਜਦੋਂ ਉਰੇ ਲੈ ਕੇ ਆਉਣਗੇ।
ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ
ਵੈਸੇ ਤਾਂ ਦੇਖੋ ਇਹ ਧੱਕਾ ਹੀ ਹੈ, ਸਿਰਫ ਇਸ ਗੱਲ ਕਰਕੇ ਸਰਕਾਰ ਡਰ ਗਈ ਵੀ ਅੰਮ੍ਰਿਤਪਾਲ ਕਿਤੇ ਪੰਜਾਬ ਚੋਂ ਜੇ ਇਸਨੇ ਨਸ਼ੇ ਬੰਦ ਕਰਤੇ ਤਾਂ ਸਾਨੂੰ ਕ੍ਰੈਡਿਟ ਨਹੀਂ ਮਿਲਣਾ, ਸਾਰਾ ਕ੍ਰੈਡਿਟ ਇਸ ਗੱਲ ਦਾ ਅੰਮ੍ਰਿਤਪਾਲ ਲੈ ਜਾਏਗਾ। ਉਸੇ ਗੱਲ ਕਰਕੇ ਇਹਦੇ ਐਨ ਐਸ ਏ ਲਾਈ ਹੈ, ਨਹੀਂ ਤਾਂ ਕੋਈ ਐਸੀ ਗੱਲ ਨਹੀਂ ਸੀ ਜਿਹੜਾ ਐਨ ਐਸ ਏ ਲਾਇਆ ਜਾਂਦਾ।
ਐਮਪੀ ਸਾਹਿਬ, ਚਰਚਾ ਚੱਲ ਰਹੀ ਹੈ ਕਿ ਤੁਸੀਂ ਸਤਾਈ ਦੇ ਵਿੱਚ ਆਪਣਾ ਜਿਹੜਾ ਸੀਐਮ ਦਾ ਚਿਹਰਾ ਵਾ ਉਹ ਅੰਮ੍ਰਿਤਪਾਲ ਨੂੰ ਬਣਾਇਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਅੰਮ੍ਰਿਤਪਾਲ ਜੀ ਅੰਦਰ ਨੇ, ਉਹ ਚੋਣ ਲੜਨਗੇ ਜੀ ਐਮਪੀ ਤੋਂ ਅਸਤੀਫਾ ਦੇ ਕੇ ਲੜਨਗੇ ਵਿਧਾਨ ਸਭਾ ਦੀਆਂ?
ਅੱਜ ਆਪਾਂ ਉਹ ਦਿਨ ਨੂੰ ਯਾਦ ਕਰਦੇ ਹਾਂ, ਛੇ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਤੇ ਉਹਨਾਂ ਦੇ ਜਿਹੜੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਾਰਿਆਂ ਨੂੰ, ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ, ਪ੍ਰਣਾਮ ਕਰਦਾ। ਤੇ ਅੱਜ ਜਿਹੜਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ, ਤੇ ਜਿਹੜਾ ਅਮਨ ਸ਼ਾਂਤੀ ਦੇ ਨਾਲ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜਿਹੜੇ ਪ੍ਰੋਗਰਾਮ ਸਮਾਪਤ ਹੋਏ ਨੇ। ਗੁਰੂ ਸਾਹਿਬ ਕਿਰਪਾ ਕਰਨ ਤੇ ਖਾਲਸੇ ਪੰਥ ਦੇ ਵਿੱਚ ਇਕੱਤਰਤਾਈਆਂ ਬਖਸ਼ਣ।
ਜੋ ਟਕਰਾਅ ਦੀ ਸਥਿਤੀ ਬਣੀ ਹੋਈ ਸੀ, ਉਸ ਨੂੰ ਕਿਸ ਤਰੀਕੇ ਦੇਖਦੇ? ਜਿਸ ਤਰੀਕੇ ਟਕਸਾਲ ਦਾ ਬਿਆਨ ਸੀ ਕਿ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਥੇਦਾਰ ਦਾ ਫਿਰ ਵਿਰੋਧ ਹੋਏਗਾ?
ਬਹੁਤ ਹੀ ਕੱਲ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜਾ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੇ ਤੇ ਬਹੁਤ ਨਿਹੰਗ ਸਿੰਘ ਫੌਜਾਂ ਨੇ ਜਿਹੜੀ ਹਰਮੰਦਰ ਸਾਹਿਬ ਦੀ, ਸ੍ਰੀ ਅਕਾਲ ਤਖਤ ਸਾਹਿਬ ਦੀ ਆਨ ਬਾਨ ਤੇ ਸ਼ਾਨ ਵਾਸਤੇ ਜਿਹੜੇ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ ਨੇ, ਤੇ ਸ੍ਰੀ ਹਰਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਤੇ ਕੋਈ ਵੀ ਇਹੋ ਜਿਹੀ ਘਟਨਾ ਜਾਂ ਜਿਹੜੀ ਹੈ ਨਹੀਂ ਹੋਣੀ ਚਾਹੀਦੀ ਕਦੇ ਵੀ। ਇੱਥੇ ਸੰਗਤਾਂ ਜਿਹੜੀਆਂ ਬਹੁਤ ਹੀ ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਆਉਂਦੀਆਂ ਨੇ ਤੇ ਬਾਹਰ ਬੜੇ ਖੁੱਲੇ ਮੈਦਾਨ ਨੇ, ਹਮੇਸ਼ਾ ਇਹਦੇ ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਪਰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਾਰਿਆਂ ਨੂੰ ਬਹੁਤ ਪ੍ਰੇਮ ਪਿਆਰ ਤੇ ਸਤਿਕਾਰ ਦੇ ਨਾਲ ਜਿਹੜਾ ਆਪਣੇ ਆਪਣੇ ਜਿਹੜਾ ਸਤਿਕਾਰ ਹੈ ਮਿਲਦਾ, ਜਿੰਨਾ ਵੀ ਜਿਹਦਾ ਮਾਨ ਸਤਿਕਾਰ ਹੈ ਉਹ ਸਾਰਿਆਂ ਨੂੰ ਦੇਣਾ ਚਾਹੀਦਾ, ਪਰ ਮਰਿਆਦਾ ਦੇ ਵਿੱਚ ਰਹਿ ਕੇ ਜਿਹੜੇ ਕਾਰਜ ਹੋਣੇ ਚਾਹੀਦੇ ਨੇ, ਮਰਿਆਦਾ ਤੋਂ ਬਾਹਰ ਜਾ ਕੇ ਉਹ ਕਾਰਜ ਨਹੀਂ ਕਰਨੇ ਚਾਹੀਦੇ ਜੋ ਸੰਗਤਾਂ ਨੂੰ ਜਾਂ ਜਥੇਬੰਦੀਆਂ ਨੂੰ ਨਾ ਆਪਣੇ ਸਹੀ ਹੋਣ।
ਤੇ ਸਰ, ਜਥੇਦਾਰ ਸੰਦੇਸ਼ ਵੀ ਪੜ੍ਹਿਆ ਗਿਆ।
ਉਹ ਤਾਂ ਹੁਣ ਜਿਹੜੇ ਆ ਸੰਦੇਸ਼ ਉਹ ਉਹਨਾਂ ਨੂੰ ਹੀ ਪੁੱਛ ਲਿਓ ਕਿਉਂ ਨਹੀਂ ਪੜਿਆ, ਪਰ ਵਧੀਆ ਹੋ ਗਿਆ, ਆਪਣੇ ਅਮਨ ਸ਼ਾਂਤੀ ਦੇ ਨਾਲ ਸਾਰੇ ਕਾਰਜ ਫਤਿਹ ਹੋਏ ਨੇ।